ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਬਕਾ ਸੈਨਿਕ ਭਲਾਈ ਸੁਸਾਇਟੀ, ਰਜਿਸਟ੍ਰੇਸ਼ਨ ਨੰਬਰ ਪੰਦਰਾਂ ਸੌ ਛਿਹੱਤਰ, ਬਠਿੰਡਾ, ਪੰਜਾਬ। ਮੈਂ ਹੌਲਦਾਰ ਮਦਨ ਹਮੇਸ਼ਾ ਹੀ ਤੁਹਾਡੇ ਸਾਹਮਣੇ ਐਕਸ ਸਰਵਿਸਮੈਨ ਦੀਆਂ ਵੈਕੈਂਸੀਆਂ ਤੇ ਕੁਝ ਪ੍ਰੋਬਲਮਾਂ ਲੈ ਕੇ ਮੈਂ ਹਾਜ਼ਰ ਹੁੰਦਾ। ਜਦੋਂ ਵੀ ਮੇਰੇ ਸਾਹਮਣੇ ਇਹੋ ਜਿਹੀਆਂ ਪ੍ਰੋਬਲਮਾਂ ਆਉਂਦੀਆਂ ਤੇ ਪੱਕਾ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਸਭ ਤੋਂ ਪਹਿਲਾਂ ਆਪਾਂ ਵੈਲਫੇਅਰ ਦੀ ਗੱਲ ਕਰਦੇ ਹਾਂ। ਐਕਸ ਸਰਵਿਸਮੈਨ ਦੀਆਂ ਕੁਝ ਵੈਕੈਂਸੀਆਂ ਆਈਆਂ ਹੋਈਆਂ ਨੇ, ਜਿਹੜੀਆਂ ਪੈਸਕੋ ਦੀਆਂ ਵੈਕੈਂਸੀਆਂ ਨੇ, ਤੇ ਇਹ ਕਿੱਥੇ ਕਿੱਥੇ ਵੈਕੈਂਸੀਆਂ ਨੇ, ਮੈਂ ਤੁਹਾਨੂੰ ਹੁਣੇ ਦੱਸ ਦਿੰਦਾ। ਇਹਦੇ ਵਿੱਚ ਬਰਨਾਲਾ ਦੋ Security Guard, ਮਾਨਸਾ ਅੱਠ Security Guard, ਮੌੜ ਮੰਡੀ ਇੱਕ ਡਰਾਈਵਰ ਦੀ ਵੈਕੈਂਸੀ ਹੈ। ਲੈ ਵੀ ਉਸ ਕੋਲੇ ਲਾਇਸੈਂਸ ਹੋਣਾ ਜ਼ਰੂਰੀ ਹੈ। ਇਹ ਸ਼ਾਇਦ ਸਕੂਲ ਦੇ ਵਿੱਚ ਵੈਕੈਂਸੀ ਆਈ ਹੋਈ ਹੈ ਅਤੇ ਸਕੂਲ ਟਾਈਮ 'ਤੇ ਹੀ ਡਰਾਈਵਰ ਦੀ ਡਿਊਟੀ ਕਰਨੀ ਹੈ। ਇੱਕ ਆਦੇਸ਼ ਹੋਸਪਿਟਲ ਵਿੱਚ ਇੱਕ ਸੁਪਰਵਾਈਜ਼ਰ ਰੱਖਣਾ। ਸੁਪਰਵਾਈਜ਼ਰ ਨਾਇਕ ਅਬਲਿਕ ਹੌਲਦਾਰ ਜਾਂ ਜੇਸੀਓ ਕੋਈ ਵੀ ਹੋ ਸਕਦਾ। ਲੈ ਵੀ ਸਿਪਾਹੀ ਨਹੀਂ ਚੱਲੇਗਾ ਇਹਦੇ ਵਿੱਚ, ਨਾਇਕ ਵੀ ਚੱਲ ਸਕਦਾ, ਹੌਲਦਾਰ ਅਤੇ ਪਲੱਸ ਸੂਬੇਦਾਰ, ਚਾਹੇ ਨਾਇਕ ਸੂਬੇਦਾਰ, ਕੋਈ ਵੀ ਰੈਂਕ, ਅਦਰ ਰੈਂਕ ਦਾ ਹੋਵੇ, ਕੋਈ ਵੀ ਪਰਸਨ ਚੱਲ ਸਕਦਾ। ਅਤੇ ਇਹਦੇ ਵਾਸਤੇ ਸੈਲਰੀ ਕਿੰਨੀ ਇਹਦੀ ਸੈਲਰੀ ਹੈਗੀ ਹੈ ਇਹਦੀ ਪੰਦਰਾਂ ਤੋਂ ਸੋਲਾਂ ਹਜ਼ਾਰ, ਪੰਦਰਾਂ ਤੋਂ ਸੋਲਾਂ ਹਜ਼ਾਰ ਹੋ ਸੈਲਰੀ ਹੋ ਸਕਦੀ ਹੈ, ਇਸ ਤੋਂ ਉੱਪਰ ਵੀ ਹੋ ਸਕਦੀ ਹੈ। ਪਰ ਮੈਂ ਤੁਹਾਨੂੰ ਇਹ ਇਨਫੋਰਮੇਸ਼ਨ ਦੇ ਦਾਂ, ਕੁਛ ਦਿਨਾਂ ਬਾਅਦ ਹੀ ਤੁਹਾਡੀ ਪੈਸਕੋ ਦੀ ਜਿਹੜੀ ਸੈਲਰੀ ਹੈ ਉਹ ਵਧਣ ਵਾਲੀ ਹੈ। ਤਕਰੀਬਨ ਪਹਿਲਾਂ ਤੇਰਾਂ ਹਜ਼ਾਰ ਅੱਠ ਸੌ ਸੈਲਰੀ ਦਿੰਦੇ ਸੀ, ਉਦੋਂ ਬਾਅਦ ਉਹ ਕੁਛ ਪੀ ਐਫ ਹੁੰਦਾ ਸੀ ਅਠਾਰਾਂ ਕੁ ਸੌ ਰੁਪਇਆ। ਅਤੇ ਹੋ ਸਕਦਾ ਤੁਹਾਡਾ ਵੀ ਇਸ ਮਹੀਨੇ ਜਾਂ ਅਗਲੇ ਮਹੀਨੇ ਇਹ ਜਿਹੜੀ ਪੈਸਕੋ ਦੀ ਜਿਹੜੀ ਸੀ ਸੈਲਰੀ ਆ ਉਹ ਵੱਧ ਜਾਵੇ। ਦੂਸਰੀਆਂ ਵੈਕੈਂਸੀਆਂ ਫਿਰ ਮੇਰੇ ਕੋਲ ਐਕਸ ਸਰਵਿਸਮੈਨ ਦੀਆਂ ਨੇ। ਐਕਸ ਸਰਵਿਸਮੈਨ ਵਾਸਤੇ ਆਪਣੇ ਇੱਥੇ ਲੋਕਲ ਜੱਸੀ ਚੌਂਕ ਦੇ ਉੱਤੇ ਹੀ ਚਾਹੀਦੇ ਨੇ ਦੋ ਗਨਮੈਨ ਪਲੱਸ ਤਿੰਨ Security Guard. ਉਹ ਬਠਿੰਡਾ ਦੇ ਹੋਣ ਵਾਲੇ ਹੋਣੇ ਚਾਹੀਦੇ, ਘੱਟੋ ਘੱਟ ਵੀ ਦਸ ਤੋਂ ਪੰਦਰਾਂ ਕਿਲੋਮੀਟਰ ਦਾਇਰੇ ਦੇ ਅੰਦਰ ਅੰਦਰ ਬੰਦਾ ਹੋਵੇ ਅਤੇ ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਅਤੇ ਅੱਜ ਤਾਂ ਮੈਂ ਬਾਹਰ ਹਾਂ, ਕੱਲ੍ਹ ਕੋਈ ਵੀ ਬੰਦਾ ਆਫਿਸ ਦੇ ਵਿੱਚ ਵਿਜਿਟ ਕਰਕੇ ਮੇਰੇ ਕੋਲ ਆ ਸਕਦਾ। ਕੁਛ ਬਠਿੰਡਾ ਲੋਕਲ ਦੀਆਂ ਵੈਕੈਂਸੀਆਂ ਆਈਆਂ ਨੇ, ਉਹਦੇ ਵਿੱਚ ਦਸ ਸਿਵਲ Security Guard ਚਾਹੀਦੇ ਨੇ। ਏਜ ਕਿੰਨੀ ਵੀ ਹੋਵੇ, ਲੈ ਵੀ ਸੱਠ ਸਾਲ ਤੋਂ ਏਜ ਘੱਟ ਹੋਣੀ ਚਾਹੀਦੀ ਹੈ। ਜੇ ਕੋਈ ਜ਼ਰੂਰਤਮੰਦ ਬੱਚਾ ਹੈ ਜਾਂ ਕੋਈ ਇਹੋ ਜਿਹਾ ਪੰਤਾਲੀ ਜਾਂ ਪੰਜਾਹ ਸਾਲ ਦੀ ਉਮਰ ਤੋਂ ਪਚਵੰਜਾ ਸਾਲ ਦੀ ਉਮਰ ਤੱਕ ਕੋਈ ਬੰਦਾ ਹੈ ਜਿਹਦਾ ਵੀ ਰੁਜ਼ਗਾਰ ਹੈ ਨਹੀਂ, ਉਹਦੇ ਵਾਸਤੇ ਅੱਛੀ ਓਪਰਚੁਨਿਟੀ ਹੈ। ਇਹਦੀ ਸੈਲਰੀ ਹੈਗੀ ਆ ਦਸ ਹਜ਼ਾਰ ਪੰਜ ਸੌ ਪਲੱਸ ਪੀ ਐਫ। ਇਹਦੇ ਵਿੱਚ ਜਿਹੜਾ ਡਿਊਟੀ ਦਾ ਟਾਈਮ ਪੀਰੀਅਡ ਹੈ, ਕਈ ਜਗ੍ਹਾ 'ਤੇ ਤਾਂ ਅੱਠ ਘੰਟੇ, ਅੱਠ ਅੱਠ ਘੰਟੇ ਹੈ, ਕਈ ਜਗ੍ਹਾ 'ਤੇ ਬਾਰਾਂ ਘੰਟੇ ਡਿਊਟੀ ਪੀਰੀਅਡ ਹੈ। ਜਿੱਥੇ ਬਾਰਾਂ ਘੰਟੇ ਆ, ਉਸ ਹਿਸਾਬ ਨਾਲ ਉਹਦਾ ਪੈਸਾ ਥੋੜ੍ਹਾ ਜਿਹਾ ਵੱਧ ਜਾਂਦਾ, ਅਤੇ ਜਿੱਥੇ ਅੱਠ ਘੰਟੇ ਆ ਤਾਂ ਉਹ ਸੇਮ ਉਹਦੀ ਸੈਲਰੀ ਇਹੀ ਹੋ ਜਾਂਦੀ ਹੈ।
ਅਤੇ ਇਹ ਕੁਛ ਵੈਕੈਂਸੀਆਂ ਮੇਰੇ ਕੋਲ ਕਾਫੀ ਟਾਈਮ ਦੀਆਂ ਆਈਆਂ ਹੋਈਆਂ ਸੀ ਅਤੇ ਮੈਂ ਕਿਹਾ ਚਲੋ ਕਿਉਂ ਨਾ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣ। ਅਤੇ ਦੂਸਰਾ ਲੈ ਵੀ ਜੇਕਰ ਮਾਨਸਾ, ਬੁਢਲਾਡਾ, ਪੁੱਚੋ ਜਾਂ ਫਰੀਦਕੋਟ ਸਾਈਡ 'ਤੇ ਕੋਈ ਵੀ ਇਹੋ ਜਿਹਾ ਸਿਵਲ ਬੱਚਾ ਹੈ ਜੋ ਕੰਪਿਊਟਰ ਕੋਰਸ ਕੀਤਾ ਹੋਵੇ, ਜਿਹੜਾ ਲੱਗਣਾ ਚਾਹਵੇ, ਤਾਂ ਉਹ ਮੇਰੇ ਕੋਲੇ ਸਾਬਕਾ ਸੈਨਿਕ ਭਲਾਈ ਦਫ਼ਤਰ ਬਠਿੰਡਾ ਦਾਣਾ ਮੰਡੀ ਵਿੱਚ ਆ ਕੇ ਸੰਪਰਕ ਕਰ ਸਕਦਾ। ਕਿਰਪਾ ਕਰਕੇ ਫੋਨ ਕਰਕੇ ਤੰਗ ਨਾ ਕਰੋ, ਤੁਸੀਂ ਦਫ਼ਤਰ ਵਿੱਚ ਆਓ ਆਪਣੇ ਡਾਕੂਮੈਂਟ ਲੈ ਕੇ, ਪ੍ਰੋਪਰ ਚੈੱਕ ਕਰਕੇ ਤੁਹਾਡੀ ਐਂਟਰੀ ਪਾਵਾਂਗੇ। ਜੇ ਕੋਈ ਸਿਵਲ ਬੱਚਾ ਹੈ ਤਾਂ ਉਹਨਾਂ ਨੂੰ ਅਸੀਂ ਲਵਾ ਸਕਦੇ ਹਾਂ। ਦੂਸਰੀਆਂ ਐਕਸ ਸਰਵਿਸਮੈਨ ਦੀਆਂ ਕੁਛ ਪ੍ਰੋਬਲਮਾਂ ਨੂੰ ਮੈਂ ਹਮੇਸ਼ਾ ਤੁਹਾਡੇ ਸਾਹਮਣੇ ਸ਼ੇਅਰ ਕਰਦਾ ਰਹਿੰਦਾ, ਹਮੇਸ਼ਾ ਹੀ ਮੈਂ ਸਮਝਾਉਂਦਾ ਰਹਿੰਦਾ ਭਾਈ ਇਹ ਚੀਜ਼ਾਂ ਕਰ ਲਓ, ਪਰ ਨਹੀਂ, ਹਮੇਸ਼ਾ ਹੀ ਇਹੀ ਗੜਬੜ ਹੁੰਦੀ ਹੈ। ਹਜੇ ਤੱਕ ਵੀ ਇਹ ਪ੍ਰੋਬਲਮ ਇੰਨੀ ਵੱਧ ਚੁੱਕੀ ਹੈ, ਹਜੇ ਤੱਕ ਵੀ ਬੰਦਿਆਂ ਨੂੰ ਸਮਝ ਨਹੀਂ ਆ ਰਹੀ। ਖਾਸ ਜਿਹੜੇ ਮੇਨ ਬੰਦੇ ਜਿਹੜੇ ਹਮੇਸ਼ਾ ਸੁਸਾਇਟੀ ਨਾਲ ਲਿੰਕ ਰੱਖਦੇ ਨੇ ਜਾਂ ਹਰ ਮਹੀਨੇ ਮੀਟਿੰਗ 'ਚ ਆਉਂਦੇ ਨੇ, ਰਹਿੰਦੇ ਨੇ, ਉਹਨਾਂ ਨੇ ਵੀ ਇੰਨੀਆਂ ਵੱਡੀਆਂ ਪ੍ਰੋਬਲਮਾਂ ਖੜ੍ਹੀਆਂ ਕਰ ਰੱਖੀਆਂ ਨੇ। ਜਾਂ ਤਾਂ ਉਹਨਾਂ ਨੂੰ ਗਾਈਡੈਂਸ ਕੋਈ ਮਿਸਗਾਈਡ ਕਰ ਦਿੰਦਾ, ਕਿਉਂਕਿ ਮੈਂ ਤਾਂ ਉਸੇ ਹਿਸਾਬ ਨਾਲ ਬੋਲੂੰਗਾ ਜਿਸ ਹਿਸਾਬ ਨਾਲ ਮੈਨੂੰ ਤਜਰਬਾ ਹੈ। ਹੁਣ ਸਭ ਤੋਂ ਵੱਡੀ ਗੱਲ ਹੈ ਆਧਾਰ ਕਾਰਡ ਨੂੰ ਅਪਡੇਟ ਕਰਨ ਦਾ ਜਿਹੜਾ ਮੈਸੇਜ ਸੀ, ਅੱਜ ਤੋਂ ਮੇਰੇ ਖਿਆਲ ਡੇਢ ਸਾਲ ਪਹਿਲਾਂ ਆਇਆ ਸੀ। ਗੌਰਮੈਂਟ ਨੇ ਉਹ ਲੈਟਰ ਵੀ ਕੱਢਿਆ ਸੀ, ਜੇਕਰ ਤੁਸੀਂ ਆਧਾਰ ਕਾਰਡ ਨੂੰ ਅਪਡੇਟ ਨਹੀਂ ਕਰਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪੈਨਲਟੀ ਪਊਗੀ। ਪਰ ਆਪਣੇ ਬਹੁਤ ਜਿਹੇ ਐਕਸ ਸਰਵਿਸਮੈਨ ਨੇ ਸੁਣ ਕੇ ਵੀ ਅਣਸੁਣਾ ਕਰ ਦਿੰਦੇ ਨੇ। ਪਰ ਉਦੋਂ ਵਿੱਚੋਂ ਕਈ YouTube ਦੇ ਵਿੱਚ ਫਰੋਡ ਵੀ ਕੰਮ ਚੱਲਿਆ ਸੀ, ਹਾਂ ਬਈ ਆਧਾਰ ਕਾਰਡ ਨਾਲ ਈ ਸੀ ਐਚ ਕਾਰਡ ਲਿੰਕ ਹੋ ਰਹੇ ਨੇ। ਅਤੇ ਇਹ ਚੀਜ਼ਾਂ ਦੇ ਬਰਖਲਾਫ ਵੀ ਮੈਂ ਉਦੋਂ ਉਸ ਟਾਈਮ ਵੀਡੀਓ ਬਣਾ ਕੇ ਪਾਈ ਸੀ। ਮੈਂ ਕਿਹਾ ਭਰਾਓ, ਆਧਾਰ ਕਾਰਡ ਨਾਲ ਈ ਸੀ ਐਚ ਕਾਰਡ ਦਾ ਕੋਈ ਮਤਲਬ ਨਹੀਂ ਹੈ ਅਤੇ ਇਹ ਆਧਾਰ ਅਪਡੇਟ ਦਾ ਮੈਸੇਜ ਆਇਆ ਹੋਇਆ, ਅਤੇ ਕਿਰਪਾ ਕਰਕੇ ਆਪਣੇ ਸਾਰੇ ਆਧਾਰ ਕਾਰਡ ਅਪਡੇਟ ਕਰਾ ਲਓ। ਹੁਣ ਮੈਂ ਦੇਖਦਾ ਹਜੇ ਵੀ ਸੱਤਰ ਪਰਸੈਂਟ ਸਾਡੇ ਐਕਸ ਸਰਵਿਸਮੈਨ ਇਹੋ ਜਿਹੇ ਨੇ ਜਿਹੜੇ ਆਪਣੇ ਪੇਰੈਂਟਸ ਦੇ ਔਰ ਜੋ ਆਪਣੇ ਖਾਸ ਕਰਕੇ ਵਾਈਫ ਨੇ ਜਾਂ ਬੱਚੇ ਨੇ, ਉਹਨਾਂ ਦੇ ਆਧਾਰ ਕਾਰਡ ਵੀ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਦੇ ਪਏ ਹੋਏ ਨੇ, ਉਹਨਾਂ ਨਾਲ ਮੋਬਾਈਲ ਨੰਬਰ ਲਿੰਕ ਕਰਾਇਆ ਹੀ ਨਹੀਂ ਜਾਂ ਉਹਨਾਂ ਨੂੰ ਅਪਡੇਟ ਨਹੀਂ ਕੀਤਾ। ਅਤੇ ਜਦੋਂ ਆਧਾਰ ਕਾਰਡ ਨਾਲ ਮੋਬਾਈਲ ਨੰਬਰ ਲਿੰਕ ਨਹੀਂ ਹੋਊਗਾ ਤਾਂ ਸਭ ਤੋਂ ਵੱਡੀ ਪ੍ਰੋਬਲਮ ਹੈ ਤੁਹਾਡਾ ਪੈਨ ਕਾਰਡ ਅਪਲਾਈ ਨਹੀਂ ਹੋ ਸਕਦਾ। ਜੇ ਅਪਲਾਈ ਹੋਇਆ ਵੀ ਹੋਊਗਾ ਅਤੇ ਜਦੋਂ ਆਪਾਂ ਪੈਨ ਕਾਰਡ ਉੱਤੇ ਛੱਬੀ ਐਸ ਫਾਰਮ ਡਾਊਨਲੋਡ ਕਰਕੇ ਆਪਾਂ ਈ ਸੀ ਐਚ ਕਾਰਡ ਨੂੰ ਅਪਡੇਟ ਕਰਦੇ ਹਾਂ ਤਾਂ ਉਹ ਕਾਰਵਾਈ ਨਹੀਂ ਹੋ ਸਕਦੀ। ਅਤੇ ਸਾਰੇ ਹੀ ਐਕਸ ਸਰਵਿਸਮੈਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਬਈ ਜਿੰਨੇ ਵੀ ਹੈ ਸਾਰੇ ਆਪਣੇ ਫੈਮਿਲੀ ਮੈਂਬਰਾਂ ਦੇ ਆਧਾਰ ਕਾਰਡ ਨਾਲ ਮੋਬਾਈਲ ਨੰਬਰ ਪੱਕਾ ਲਿੰਕ ਕਰਾ ਕੇ ਰੱਖੋ। ਇਹ ਪ੍ਰੋਬਲਮ ਉਦੋਂ ਆਉਂਦੀ ਹੈ ਜਦੋਂ ਤੁਸੀਂ ਪੈਨਲ ਹੋਸਪਿਟਲ 'ਚ ਐਮਰਜੈਂਸੀ ਦੇ ਵਿੱਚ ਐਡਮਿਟ ਕਰਾਉਂਦੇ ਹੋ ਆਪਣੇ ਪੇਰੈਂਟਸ ਨੂੰ। ਉਦੋਂ ਮੇਰੇ ਕੋਲ ਫੋਨ ਆਉਂਦਾ ਜੀ ਇਹਨਾਂ ਦਾ ਜਿਹੜਾ ਈ ਸੀ ਐਚ ਕਾਰਡ ਆ ਬਲੋਕ ਹੈ। ਜਦੋਂ ਮੈਂ ਆਧਾਰ ਕਾਰਡ ਨੂੰ ਚੈੱਕ ਕਰਦਾ, ਉਹਦੇ ਵਿੱਚ ਮੋਬਾਈਲ ਨੰਬਰ ਲਿੰਕ ਹੀ ਨਹੀਂ ਹੁੰਦਾ। ਜੇ ਗਲਤੀ ਨਾਲ ਮੋਬਾਈਲ ਨੰਬਰ ਲਿੰਕ ਹੋ ਜੇ ਤਾਂ ਇਹਦੇ ਲਈ ਵੀ ਮੈਂ ਘੱਟੋ ਘੱਟ ਦੋ ਸਾਲ ਤੋਂ ਵੀਡੀਓ ਬਣਾ ਬਣਾ ਪਾ ਰਿਹਾ, ਨਾਮ ਅਤੇ ਡੇਟ ਆਫ ਬਰਥ ਮਿਸਮੈਚ।
ਬੰਦੇ ਕੁਛ ਲੈ ਵੀ ਥੋੜ੍ਹਾ ਜਿਹਾ ਆਪਣਾ ਟਾਈਮ ਪਾਸ ਕਰਕੇ ਜਦੋਂ ਕੋਈ ਦਿੱਕਤ ਆਉਂਦੀ ਹੈ, ਉਦੋਂ ਉਹਨੂੰ ਸੋਲਵ ਕਰਵਾ ਲੈਂਦੇ ਨੇ ਗਲਤ ਕੰਮ ਕਰਕੇ, ਪਰ ਬਾਅਦ ਦੇ ਵਿੱਚ ਫਿਰ ਭੁੱਲ ਜਾਂਦੇ ਨੇ, ਕਹਿੰਦੇ ਚਲੋ ਸਾਡਾ ਕੰਮ ਤਾਂ ਨਿਕਲ ਗਿਆ, ਹੁਣ ਆਪਾਂ ਕੀ ਕਰਨਾ। ਹੁਣ ਵੀ ਘੱਟੋ ਘੱਟ ਲੈ ਵੀ ਮੇਰੇ ਕੋਲ ਦਸ ਕੇਸ ਇਹੋ ਜਿਹੇ ਪਏ ਹੋਏ ਨੇ ਜਿਹੜੇ ਹੋਸਪਿਟਲਾਂ ਵਿੱਚ ਪੇਰੈਂਟਸ, ਜਿਹਦੇ ਮਾਂ ਪਿਓ ਜਾਂ ਵਾਈਫ ਐਡਮਿਟ ਹੈ, ਪਰ ਉਹਨਾਂ ਦਾ ਈ ਸੀ ਐਚ ਕਾਰਡ ਅਪਡੇਟ ਨਹੀਂ ਹੋ ਪਾ ਰਿਹਾ। ਕਿਉਂ ਨਹੀਂ ਹੋ ਪਾ ਰਿਹਾ? ਇਸ ਲਈ ਨਹੀਂ ਹੋ ਪਾ ਰਿਹਾ ਕਿ ਜਿਹੜੀ ਡੇਟ ਆਫ ਬਰਥ ਜਾਂ ਨਾਂ ਹੈਗਾ, ਉਹ ਤੁਹਾਡੇ ਰਿਕਾਰਡ ਦੇ ਮੁਤਾਬਕ ਹੈ ਨਹੀਂ। ਅਤੇ ਕਈ ਬੰਦੇ ਕਹਿੰਦੇ ਜੀ ਰਿਕਾਰਡ ਨੇ ਸਾਡਾ ਗਲਤ ਕਰਤਾ, ਸਾਡੇ ਪੈਨ ਕਾਰਡ, ਆਧਾਰ ਕਾਰਡ 'ਤੇ ਤਾਂ ਸੇਮ ਡੇਟ ਆਫ ਬਰਥ ਹੈ, ਪਰ ਜਿਹੜਾ ਈ ਸੀ ਐਚ ਕਾਰਡ ਆ ਉਹਦੇ 'ਤੇ ਗਲਤ ਹੈ। ਰਿਕਾਰਡ ਨੇ ਗਲਤ ਨਹੀਂ ਕੀਤਾ, ਤੁਸੀਂ ਆਪ ਗਲਤ ਕੀਤਾ ਆ। ਆਪਾਂ ਜਦੋਂ ਭਰਤੀ ਹੁੰਦੇ ਹਾਂ, ਉਸ ਟਾਈਮ 'ਤੇ ਆਪਾਂ ਵੈਸੇ ਹੀ ਉਮਰ ਲਿਖਾ ਦਿੰਦੇ ਜਾ ਕੇ ਆਪਣੇ ਪੇਰੈਂਟਸ ਦੀ ਜਾਂ ਆਪਣੀ ਵਾਈਫ ਦੀ, ਉਦੋਂ ਅਸੀਂ ਗਲਤੀ ਕਰਦੇ ਹਾਂ। ਪਰ ਜਦੋਂ ਆਧਾਰ ਕਾਰਡ ਬਣੇ, ਉਦੋਂ ਅਸੀਂ ਕਿਸੇ ਨੇ ਇਹ ਗੌਰ ਨਹੀਂ ਕੀਤੀ ਲੈ ਵੀ ਅਸੀਂ ਆਪਣਾ ਰਿਕਾਰਡ ਦੇ ਵਿੱਚ ਨਾਂ ਅਤੇ ਡੇਟ ਆਫ ਬਰਥ ਕੀ ਲਿਖਾਈ ਆ, ਉਸੇ ਮੁਤਾਬਕ ਹੀ ਅਸੀਂ ਆਧਾਰ ਕਾਰਡ ਬਣਾਈਏ। ਅਤੇ ਇਹ ਮਿਸਟੇਕਾਂ ਕਰਕੇ ਅਤੇ ਇਹ ਮਿਸਮੈਚ ਹੋ ਜਾਂਦਾ ਹੈ। ਜੋ ਅਸੀਂ ਰਿਕਾਰਡ 'ਚ ਲਿਖਾਇਆ ਅਤੇ ਰਿਕਾਰਡ ਨੇ ਉਹੀ ਡਾਟਾ ਕੱਢਣਾ ਸਾਡਾ। ਅਤੇ ਜੇਕਰ ਕਿਸੇ ਦੀ ਵੀ ਇਹੋ ਜਿਹੀ ਪ੍ਰੋਬਲਮ ਹੈ, ਆਧਾਰ ਕਾਰਡ, ਪੈਨ ਕਾਰਡ ਜਾਂ ਈ ਸੀ ਐਚ ਕਾਰਡ ਦੇ ਵਿੱਚ ਡੇਟ ਆਫ ਬਰਥ ਮਿਸਮੈਚ ਹੈ, ਅਤੇ ਕਿਰਪਾ ਕਰਕੇ ਇਹਨੂੰ ਜਲਦੀ ਤੋਂ ਜਲਦੀ ਤੁਸੀਂ ਠੀਕ ਕਰਵਾ ਲਓ। ਦੋ ਤੋਂ ਤਿੰਨ ਮਹੀਨੇ ਦਾ ਸਮੇਂ ਹੈ, ਇੱਕ ਛੋਟਾ ਜਿਹਾ ਪਾਰਟ ਆਰਡਰ ਕਰਕੇ ਤੁਸੀਂ ਆਪਣੇ ਰਿਕਾਰਡ ਨੂੰ ਭੇਜ ਸਕਦੇ ਹੋ ਅਤੇ ਨਾਲ ਦੀ ਨਾਲ ਤੁਹਾਡਾ ਤਕਰੀਬਨ ਦੋ ਤਿੰਨ ਮਹੀਨੇ ਦੇ ਅੰਦਰ ਅੰਦਰ ਤੁਹਾਡਾ ਜਿਹੜਾ ਆਧਾਰ ਕਾਰਡ ਅਤੇ ਪੈਨ ਕਾਰਡ ਦੇ ਮੁਤਾਬਕ ਡੇਟ ਆਫ ਬਰਥ ਪਲੱਸ ਨਾਮ ਬਿਲਕੁਲ ਮੈਚ ਕਰਕੇ ਉਹ ਤੁਹਾਡੇ ਰਿਕਾਰਡ ਦੇ ਵਿੱਚ ਅਪਡੇਟ ਕਰ ਦੇਣਗੇ। ਉਦੋਂ ਬਾਅਦ ਤੁਸੀਂ ਈ ਸੀ ਐਚ ਕਾਰਡ ਨੂੰ ਕਰੈਕਸ਼ਨ ਕਰਾ ਸਕਦੇ ਹੋ। ਜੇ ਤੁਸੀਂ ਪਾਰਟ ਆਰਡਰ ਨਹੀਂ ਕਰਾਉਣਾ ਚਾਹੁੰਦੇ ਤਾਂ ਫਿਰ ਤੁਸੀਂ ਆਪਣਾ ਆਧਾਰ ਕਾਰਡ ਨੂੰ ਤੁਹਾਡੇ ਜਿਹੜਾ ਈ ਸੀ ਐਚ ਕਾਰਡ ਆ, ਉਹਦੇ ਮੁਤਾਬਕ ਤੁਸੀਂ ਉਹਨੂੰ ਚੇਂਜ ਕਰ ਲਓ। ਲੈ ਵੀ ਕੁਛ ਨਾ ਕੁਛ ਕਰੋ ਅਤੇ ਵਰਨਾ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਬਹੁਤ ਮੁਸੀਬਤਾਂ ਹੋ ਜਾਣੀਆਂ। ਅਗਲੇ ਸਾਲ ਦੇ ਵਿੱਚ ਸ਼ਾਇਦ ਆਧਾਰ ਨੋਟੀਫਿਕੇਸ਼ਨ ਤੁਹਾਡਾ ਲਾਗੂ ਹੋ ਜਾਣਾ। ਜਦੋਂ ਤੁਸੀਂ ਪੈਨਲ ਹੋਸਪਿਟਲ 'ਚ ਜਾਓਗੇ, ਸਭ ਤੋਂ ਪਹਿਲਾਂ ਤੁਹਾਡਾ ਆਧਾਰ ਕਾਰਡ ਹੀ ਚੈੱਕ ਕਰਨਗੇ, ਲੈ ਵੀ ਇਹ ਮੈਚ ਹੈ ਕਿ ਨਹੀਂ। ਅਤੇ ਇਹ ਕਾਰਵਾਈਆਂ ਤੁਸੀਂ ਵੀ ਆਪਣਾ ਟਾਈਮ ਨਾਲ ਕਰਾ ਲਓ। ਜੇ ਕਿਸੇ ਬੰਦੇ ਨੂੰ ਜ਼ਿਆਦਾ ਜਾਣਕਾਰੀ ਚਾਹੀਦੀ ਹੈ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਨੰਬਰ ਹੈ ਚੁਰਾਨਵੇਂ ਸੱਤ ਸੌ ਛਿਆਸੀ ਸੱਤਰ ਪੰਜ ਅਠਾਸੀ। ਇੱਕ ਵਾਰ ਫਿਰ ਨੋਟ ਕਰ ਲਓ, ਚੁਰਾਨਵੇਂ ਸੱਤ ਸੌ ਛਿਆਸੀ ਸੱਤਰ ਪੰਜ ਸੌ ਅਠਾਸੀ। ਅਤੇ ਲਾਸਟ ਦੇ ਵਿੱਚ ਮੇਰੀ ਤਰਫੋਂ ਅਤੇ ਮੇਰੀ ਸੁਸਾਇਟੀ ਦੀ ਤਰਫੋਂ ਸਾਰੇ ਹੀ ਐਕਸ ਸਰਵਿਸਮੈਨ ਪਲੱਸ ਸਾਡੇ ਸਿਵਲ ਦੇ ਜਿਹੜੇ ਬੱਚੇ ਨੇ, ਭੈਣ ਭਰਾ ਨੇ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ।